ਸ਼ੁਰੂ ਚ ਬੇਰੀਆਂ ਤੋੜੀਆਂ ਆ ਕੇ, ਪਹਿਲਾਂ ਬੇਰੀਆਂ ਹੀ ਤੋੜੀਆਂ ਆ ਕੇ ਸਿੱਧੀਆਂ ਪਿੰਡੋਂ, ਤੇ ਹੁਣ ਬੇਰੀਆਂ ਫਿਰ ਘਟ ਗਈਆਂ ਤੇ ਬੇਰੀਆਂ
ਪਹਿਲਾਂ ਬੇਰੀ ਤੋੜੀ ਆ ਜੀ। ਨਹੀਂ, ਬੇਰੀਆਂ ਹੈਗੀਆਂ। ਉਦੋਂ ਬੇਰੀ ਉਦੋਂ ਪਹਿਲੀਆਂ 'ਚ ਇਉਂ ਕਰਦੇ ਸੀ ਲੋਕ, ਬੇਰੀ ਤੋੜ ਕੇ ਆਪਣੀਆਂ ਵੀਕਾਂ ਬਣਾ ਲੈਂਦੇ ਸੀ, ਜਿਹਨੂੰ ਆਪਾਂ ਕਹਿੰਦੇ ਹਾਂ। ਅਸੀਂ 2 ਮਹੀਨੇ ਬੇਰੀਆਂ ਤੋੜਦੇ ਸੀ, ਮੁੜ ਕੇ ਜਾਣੀ ਵੀਕਾਂ ਲੱਗ ਜਾਂਦੀਆਂ ਹੁੰਦੀਆਂ ਸੀ, ਮਹੀਨੇ ਦਾ 700-800 ਡਾਲਰ ਲੱਗ ਜਾਂਦਾ ਸੀ। ਇਹ ਵੀ ਇੱਥੇ ਆਉਂਦੀਆਂ ਧਮਕੀਆਂ ਜੀ, ਇੱਥੇ ਵੀ ਆਉਂਦੀਆਂ।
ਗੈਂਗਸਟਰਾਂ ਦੇ ਫੋਨ ਇੱਥੇ ਵੀ ਲੋਕਾਂ ਨੂੰ ਆਉਂਦੇ ਆ।
ਆਹ ਹੁਣ ਥੋੜ੍ਹੇ ਚਿਰਾਂ ਦੀ ਗੱਲ ਆ, ਐਡਮਿੰਟਨ ਉਹ ਇਹ ਲੜਾਈ ਹੋ ਗਿਆ ਤੀ, ਮੁੰਡਾ ਮਾਰਿਆ, ਤਕੜਾ ਕਾਰੋਬਾਰ ਸੀ ਉਹਦਾ।
ਆਪਣਾ ਦਾ ਕੰਮ ਚੱਲ ਪਿਆ।
ਇਸੇ ਤਰ੍ਹਾਂ ਹੀ ਸਰੀ ਹੁਣ ਗੈਂਗਵਾਰ ਬਹੁਤ ਚੱਲਦੀ ਆ, ਜਾਣੀ ਮਹੀਨੇ ਵਾਰ ਇੱਕ ਕਤਲ ਦੋ ਹੋ ਜਾਣੇ ਆ ਜੀ। ਮਾੜਾ ਜਿਹਾ ਸਿੱਖ ਉਹਨੇ ਘਰੇ ਮਾੜੀ ਜਿਹੀ ਕਾਰ ਮਾਰੋ, ਤੁਹਾਨੂੰ ਤੁਹਾਡੇ ਗੱਡੀ ਬਾਹਰ 'ਚ ਖੜ੍ਹੀ, ਐਂਬੂਲੈਂਸ ਆਈ, ਜਾਂ ਤੁਸੀਂ ਕਿਤੇ ਪੁਲਿਸ ਕੋਈ ਤੁਹਾਡੇ ਨਾਲ ਵੈਪਨ ਹੋ ਜਾਂਦਾ ਤਾਂ ਪੁਲਿਸ ਨੂੰ ਕਾਲ ਕਰੋ, ਤੁਹਾਡੇ ਕੋਲੇ 5 ਮਿੰਟਾਂ 'ਚ ਪੁਲਿਸ ਆ ਜਾਂਦੀ।
ਤੁਹਾਨੂੰ 24 ਸਾਲ ਹੋ ਗਏ ਮੰਨ ਲਓ ਇੱਥੇ ਆਇਆਂ ਨੂੰ, ਤੇ ਹੁਣ ਜਿਹੜੇ ਅੱਜ ਆਏ ਆ ਇਹ ਕਿੰਨੇ ਚਿਰ 'ਚ ਸੈੱਟ ਹੋਣਗੇ?
ਇਹ ਜੀ ਬਹੁਤ ਮੁਸ਼ਕਲ ਹੈ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਮੁਸ਼ਕਲ ਹੈ। ਇਹਨਾਂ ਨੂੰ ਬਹੁਤ ਜੱਦੋ ਜਹਿਦ ਕਰਨੀ ਪਊਗੀ, ਫਿਰ ਇਹ ਜਾ ਕੇ ਮਾੜਾ ਮੋਟਾ ਆਪਦੇ ਪੈਰਾਂ ਸਿਰ ਖੜ੍ਹੇ ਹੋ ਸਕਦੇ ਆ।
ਤੁਹਾਡੇ ਵੇਲੇ ਸੀ ਮੰਨ ਲਾ ਜੇ ਮਨੂ ਅੱਗੇ ਸੱਸ ਨੂੰ ਟੋਕ ਦਿੰਦੀ ਸੀ, ਸੌਰੀ ਸੱਸ ਨੂੰਹ ਨੂੰ ਟੋਕ ਦਿੰਦੀ ਸੀ, ਇੱਥੇ ਟੋਕ ਲੈਂਦੀ ਸੀ?
ਹਾਂਜੀ, ਇੱਥੇ ਜੀ ਆਪਦਾ ਸਾਰਾ ਕੰਟਰੋਲ ਕਰਕੇ ਚੱਲਦੀਆਂ। ਇੱਥੇ ਵੀ ਬਥੇਰਾ ਫਰਕ ਪੈਂਦਾ, ਜਦੋਂ ਪੈਂਦੀ ਹੈ ਕੋਈ ਗੱਲਬਾਤ ਹੋਵੇ ਤਾਂ ਉਹ ਕਹਿੰਦੀ ਹੈ ਤੂੰ ਮੈਨੂੰ ਕੌਣ ਹੁੰਦੀ ਹੈ ਕਹਿਣ ਵਾਲੀ, ਮੈਂ ਵੀ ਬਰਾਬਰ ਕਮਾਉਣੀ ਆ ਘਰ ਵਾਲੇ ਦੇ। ਇਸ ਕਰਕੇ ਫਿਰ ਉਹਨਾਂ ਦਾ ਵੀ ਦੇਖਣਾ ਪੈਂਦਾ, ਉਹਨਾਂ ਨੂੰ ਸਾਰਾ ਕੁਝ ਕਰਨਾ।
ਲੋਕਾਂ ਦੇ ਘਰੇ ਤੁਸੀਂ ਦੇਖਿਆ ਹੋਣਾ ਵੀ ਮਣ ਦਾਣੇ ਹੁੰਦੇ ਸੀਗੇ ਹਨਾ, ਮਤਲਬ ਦੋ ਦੋ ਮਣ ਵੱਧ ਤੋਂ ਵੱਧ ਕਿੱਲੇ ਚ ਦਾਣੇ ਹੁੰਦੇ।
ਹਾਂਜੀ ਹਾਂਜੀ
ਉਦੋਂ ਤਾਂ ਲੋਕਾਂ ਨੇ ਪੰਜਾਬ ਛੱਡਿਆ ਨਹੀਂ।
ਹਾਂਜੀ ਹਾਂਜੀ।
ਉਦੋਂ ਪਹਿਲਾਂ ਜਦੋਂ ਸਿਰਾਂ ਦੇ ਮੁੱਲ ਪਏ ਜੰਗਲਾਂ 'ਚ ਰਹੇ, ਉਦੋਂ ਵੀ ਨਹੀਂ ਛੱਡਿਆ।
ਉਦੋਂ ਨਹੀਂ ਛੱਡਿਆ। ਹਾਂ,
ਤੇ ਹੁਣ ਕਿਹੜੇ ਇਹੋ ਜਿਹੇ ਹਾਲਾਤ ਬਣ ਗਏ ਵੀ ਪੰਜਾਬ ਛੱਡਣਾ?
ਬਸ ਹੁਣ ਕੁਦਰਤ ਵਾਲੀ ਜਿੱਧਰ ਨੂੰ ਖਿੱਚ ਪੈ ਜਾਂਦੀ ਲੋਕਾਂ ਦਾ, ਜਿੱਧਰ ਨੂੰ ਝੁਕਾਅ ਹੋ ਜਾਂਦਾ, ਅਗਲਾ ਕਹਿੰਦਾ ਮੈਂ ਵੀ ਜਾਵਾਂ Canada, ਫਲਾਣੇ ਦਾ ਮੁੰਡਾ ਗਿਆ ਮੈਂ ਵੀ ਜਾਵਾਂ Canada, ਭਾਵੇਂ 20 ਲੱਖ ਲੱਗ ਜੇ, 30 ਲੱਖ ਲੱਗ ਜੇ। ਜਿਸ ਹਿਸਾਬ ਨਾਲ ਇਹ ਸਰਕਾਰਾਂ ਚੱਲਦੀਆਂ, ਪਰ ਹੁਣ ਬਹੁਤ ਫਰਕ ਆ ਜਾਣੀ ਅੱਗੇ ਨਾਲੋਂ।
ਕਿਵੇਂ ਚੰਗੇ ਨੂੰ ਤੇ ਥੋੜਾ ਡਾਊਨ ਹੋਇਆ ਤੇ ਵਧਿਆ ਉੱਪਰ ਨੂੰ।
ਨਹੀਂ, ਥੋੜ੍ਹਾ ਡਾਊਨ ਹੋਇਆ,
ਕੀ ਕਿਉਂ ਕੀ ਡਾਊਨ ਹੋ ਗਿਆ ਇਹਦੇ ਚ ਹੁਣ ਮੰਨ ਲਾ
ਕਿਉਂਕਿ ਉਹ ਹੈ ਇੱਕ ਤਾਂ ਮਹਿੰਗਾਈ ਵੱਧ ਗਈ ਇੱਕ, ਹਾਂਜੀ, ਇੱਕ ਇੱਥੋਂ ਦੇ ਹਾਲਾਤ ਇਹੋ ਜਿਹੇ ਹੋ ਗਏ ਕਿ ਹੁਣ ਜੋ ਮਾਰ ਅੱਗੇ ਬਹੁਤ ਘਰ ਸੀ, ਹੁਣ ਗੈਂਗਵਾਰ ਇੱਥੇ ਵੀ ਹੋਣ ਲੱਗ ਗਈ, ਨਸ਼ਾ ਬਹੁਤ ਹੋ ਗਿਆ ਇੱਥੇ ਵੀ, ਹੁਣ ਸਪਲਾਈ ਚੱਲਦੀ ਹੈ।
ਜੀ, ਉਹ ਤਾਂ ਦੁਨੀਆ 'ਚ ਵੱਧ ਗਈ। ਇਹ ਗੱਲ ਸੱਚੀ ਹੈ ਵੀ ਤੁਹਾਡੇ ਤਾਂ ਕਹਿੰਦੇ BC ਚ ਆ ਕੇ ਕੋਈ 5 ਗ੍ਰਾਮ ਚਿੱਟਾ ਵੀ ਲੈ ਮਿਲਦਾ ਦੁਕਾਨਾਂ ਤੋਂ, ਨਾਲੇ ਕਹਿੰਦੇ ਇੱਥੇ ਗੋਲੀਆਂ ਮਿਲਦੀਆਂ ਨੇ, ਵੀ ਮੰਨ ਲਓ ਵੀ ਜਿਹੜਾ ਹੈਗਾ ਡਾਕਟਰ ਹੱਥ ਨਹੀਂ ਪਾਉਂਦੇ ਘਰੇ।
ਦੇਖੋ ਹਾਂਜੀ, ਨਹੀਂ ਨਹੀਂ ਜੀ, ਸਾਡਾ ਤਾਂ ਪਹਿਲਾਂ ਤੋਂ ਹੀ ਬਣਿਆ, ਮੇਰਾ 25 24 ਸਾਲ ਹੋ ਗਏ, 25 ਮੈਂ ਉਹੀ ਡਾਕਟਰ ਆ, ਮੈਂ ਨਹੀਂ ਡਾਕਟਰ ਬਦਲਿਆ, ਲੋਕਾਂ ਤੇ ਬਦਲਿਆ, ਮੈਂ ਨਹੀਂ ਕਦੇ ਬਦਲਿਆ।
ਉਦੋਂ ਕੋਈ ਸੀਗਾ ਤੁਹਾਡੇ ਜਦੋਂ ਬੱਚਾ ਆਇਆ ਜਾਂ ਤੁਹਾਡੀ ਕੋਈ ਸੀਗੀ ਵੀ ਪੰਜਾਬ ਮੁੜਨਾ ਤੇ ਪੱਕਾ ਹੀ ਬਸ ਸੀਗਾ ਵੀ ਬਸ ਐਬਸਫੋਰਡ ਤੋਂ ਨਿਕਲਣਾ, ਨਾ ਮੁੜਨ ਦੀ ਤੇ ਨਾ ਰਹਿਣ ਦੀ, ਮਤਲਬ ਕੋਈ ਪਲਾਨਿੰਗ ਸੀ।
ਨਹੀਂ, ਉਦੋਂ ਕੋਈ ਨਹੀਂ ਸੋਚ ਕੇ ਆਇਆ ਸੀ ਮੈਨੂੰ ਝੂਠ ਮਾਰਾਂ ਨਾ ਰਹਿਣ ਦੀ। ਹਾਂ ਹਾਂ, ਨਹੀਂ ਸੀ ਕੋਈ ਪਲੇਨ ਨਹੀਂ, ਹਾਲੇ ਹੁਣ ਨਹੀਂ ਜੀ।
ਤੇ ਹੁਣ ਫਿਰ ਹੈ ਕੋਈ ਪਿੰਡ ਮੁੜਨ ਦੀ ਤੇ ਬਸ ਹੁਣ ਇੱਥੇ ਦਾ। ਬਜ਼ੁਰਗਾਂ ਦੀ ਜ਼ਿੰਦਗੀ ਕਿੱਦਾਂ ਦੀ ਆ Canada ਦੇ ਵਿੱਚ, ਉਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ। ਫਿਲਹਾਲ ਮੈਂ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਐਬਸਫੋਰਡ ਦੇ ਵਿੱਚ ਮੌਜੂਦ ਆ, ਮੇਰੇ ਨਾਲ ਨੇ ਬਾਪੂ ਜੀ। ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਾਪੂ ਜੀ, ਕਿਹੜਾ ਪਿੰਡ ਆ ਤੁਹਾਡਾ ਜਿਹੜਾ?
ਸਤਿ ਸ੍ਰੀ ਅਕਾਲ ਜੀ। ਮੇਰਾ ਪਿੰਡ ਕੋਕਰੀ ਫੂਲਾ ਹੈ, ਸਿੰਘ ਪਿੰਡ ਹੈ ਤੇ ਜ਼ਿਲ੍ਹਾ ਮੋਗਾ ਹੈ।
ਬਾਪੂ, ਕਿਹੜੇ ਸੰਨ ਚ ਆਏ ਸੀ ਫਿਰ ਤੁਸੀਂ ਇੱਥੇ ਮੰਨ ਲਓ Canada?
ਅਸੀਂ 2000 ਚ ਆਏ ਸੀ।
ਸੰਨ 2000 ਚ, ਮਤਲਬ ਜੋ 24 ਸਾਲ ਹੋ ਗਏ ਤੁਹਾਨੂੰ।
ਹਾਂਜੀ, ਅਪ੍ਰੈਲ 2000।
ਤੁਹਾਡੀ ਹੁਣ ਉਮਰ ਕਿੰਨੀ ਹੈ?
ਹੁਣ ਮੇਰੀ ਉਮਰ 75 ਸਾਲ ਦੀ।
75 ਸਾਲ।
ਹਾਂਜੀ।
ਹਿੱਟ ਪਿਆ ਬਾਬਾ, ਉਸ ਤੇ ਮਤਲਬ ਗੋਡੇ ਬਦਲਾਉਣ ਵਾਲੇ ਹੋ ਜਾਂਦੇ, ਬਦਲਾਏ ਤਾਂ ਨਹੀਂ ਇੱਥੇ ਆ ਕੇ?
ਨਹੀਂ ਜੀ, ਨਹੀਂ ਨਹੀਂ, ਗੋਡੇ ਨਹੀਂ ਬਦਲਾਏ। ਮਹਾਰਾਜ ਦੀ ਕਿਰਪਾ ਨਾਲ ਇਹ ਸਾਰੇ ਦੰਦ ਸਹੀ ਹੈ, ਸਾਰੇ ਗੋਡੇ ਸਹੀ ਹੈ, ਬਿਲਕੁਲ ਠੀਕ ਠਾਕ ਆ। ਮਾੜੀਆਂ ਮੋਟੀਆਂ ਦਵਾਈਆਂ ਤਾਂ ਖਾਂਦੇ ਹੀ ਰਹੀਦਾ, ਇੱਥੇ ਅੱਜ ਕੱਲ੍ਹ ਲੱਗ ਜਾਂਦੀਆਂ। ਆਹ ਨੂੰ ਬਲੱਡ ਪ੍ਰੈਸ਼ਰ ਹੋਇਆ, ਕੋਲੈਸਟਰੋਲ ਹੋਇਆ, ਇਹੋ ਜਿਹੀਆਂ ਬਿਮਾਰੀਆਂ ਦੇ ਕਰਕੇ ਗੋਲੀਆਂ ਹੋ।
ਨਾਲੇ ਕਹਿੰਦੇ ਇੱਥੇ ਗੋਲੀਆਂ ਮਿਲਦੀਆਂ ਨੇ ਵੀ ਮੰਨ ਲਓ ਵੀ ਜਿਹੜਾ ਹੈਗਾ ਡਾਕਟਰ ਹੱਥ ਨਹੀਂ ਪਾਉਂਦੇ ਵੀ।
ਨਹੀਂ ਨਹੀਂ ਜੀ, ਸਾਡਾ ਤਾਂ ਪਹਿਲਾਂ ਤੋਂ ਹੀ ਬਣਿਆ। ਮੇਰਾ 25 24 ਸਾਲ ਹੋ ਗਏ, 25 ਮੈਂ ਉਹੀ ਡਾਕਟਰ ਆ, ਮੈਂ ਨਹੀਂ ਡਾਕਟਰ ਬਦਲਾ। ਲੋਕਾਂ ਤੇ ਬਦਲੇ ਆ, ਮੈਂ ਨਹੀਂ ਕਦੇ ਬਦਲਿਆ ਆਪਣਾ।
ਤੇ ਬਜ਼ੁਰਗਾਂ ਨੂੰ ਫਿਰ ਇੱਥੇ ਜਿਹੜਾ ਹੈਗਾ ਸਹੂਲਤ ਦਿੰਦੀ ਹੈ ਸਰਕਾਰ, ਤੁਹਾਨੂੰ ਕੀ ਕੀ ਸਹੂਲਤਾਂ ਇਸ ਵਕਤ?
ਬਹੁਤ ਸੁੱਖ ਸਹੂਲਤਾਂ ਦਿੰਦੀ ਆ ਜੀ। ਜੇ ਤੁਸੀਂ ਕੰਮ ਕਰਦੇ ਆ ਤਾਂ ਤੁਹਾਨੂੰ ਕੰਮ ਦੇ, ਜਦੋਂ ਅਸੀਂ ਆਏ ਉਹ ਤਾਂ ਬਹੁਤ ਵਧੀਆ ਕੰਮ ਸੀ ਇੱਥੇ ਜੀ, ਕਿਉਂਕਿ ਬੇਰੀਆਂ ਵੀ ਤੋੜੀਆਂ, ਫਾਰਮਾਂ 'ਚ ਵੀ ਕੰਮ ਕੀਤਾ, ਗ੍ਰੀਨ ਹਾਊਸ 'ਚ ਵੀ ਕੰਮ ਕੀਤਾ, ਫੈਕਟਰੀ ਦੇ ਵਿੱਚ ਵੀ ਕੰਮ ਕੀਤਾ।
ਜੀ। ਹੂੰ
ਜਾਣੀ ਕੰਮ ਬਹੁਤ ਸੀ ਉਦੋਂ। ਹੁਣ ਥੋੜ੍ਹੇ ਜਿਹੇ ਘੱਟ ਗਏ ਕੰਮ, ਕਿਉਂਕਿ ਦੁਨੀਆ ਜ਼ਿਆਦਾ ਆ ਗਈ ਕਰਕੇ।
ਹੂੰ
ਬਾਕੀ ਜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ, ਤੁਹਾਨੂੰ ਸਹੀ ਵਧੀਆ ਪੈਸੇ ਮਿਲੀ ਜਾਂਦੇ, ਮਹੀਨੇ ਦੀ ਮਹੀਨੇ ਉਦੋਂ ਮਿਲਦੇ ਸੀਗੇ। ਹੁਣ 15 ਦਿਨਾਂ ਬਾਅਦ ਗੌਰਮੈਂਟ ਦਾ ਲਾਅ ਬਣਿਆ ਹੋਇਆ ਵੀ ਤੁਹਾਡੀ ਚੈੱਕ ਬੈਂਕ ਦੇ ਵਿੱਚ ਜਾਂਦੀ ਆ ਅਤੇ ਵਧੀਆ ਸਹੂਲਤਾਂ, ਵਧੀਆ ਤੁਹਾਨੂੰ ਇੱਥੇ ਦਵਾਈਆਂ ਮਿਲਦੀਆਂ, ਕੋਈ ਡੁਪਲੀਕੇਟ ਨਹੀਂ ਮਿਲਦੀ, ਵਧੀਆ ਖਾਣ ਪੀਣ ਆ ਤੁਹਾਡਾ ਅਤੇ ਵਧੀਆ ਰਿਹਾਇਸ਼।
ਮਤਲਬ ਕਿ ਤੁਸੀਂ ਕਹਿਣਾ ਤੁਸੀਂ ਬੁਢਾਪਾ ਤੁਹਾਡਾ ਸੌਖਾ ਲੰਘ ਰਿਹਾ ਹੁਣ।
ਬਿਲਕੁਲ ਬਿਲਕੁਲ ਜੀ, ਸੌਖਾ ਲੰਘਦਾ ਐਨ ਬਿਲਕੁਲ।
ਤੇ ਜੇ ਮੈਂ ਪਹਿਲਾਂ ਦੀ ਗੱਲ ਕਰਾਂ ਬਾਪੂ, ਫਿਰ ਜਦੋਂ ਸ਼ੁਰੂ 'ਚ ਬੇਰੀਆਂ ਤੋੜੀਆਂ ਆ ਕੇ, ਪਹਿਲਾਂ ਬੇਰੀਆਂ ਹੀ ਤੋੜੀਆਂ ਆ ਕੇ ਸਿੱਧੀਆਂ ਪਿੰਡੋਂ, ਤੇ ਹੁਣ ਬੇਰੀਆਂ ਫਿਰ ਘਟ ਗਈਆਂ ਤੇ ਬੇਰੀਆਂ।
ਪਹਿਲਾਂ ਬੇਰੀ ਤੋੜੀ ਆ ਜੀ। ਨਹੀਂ, ਬੇਰੀਆਂ ਹੈਗੀਆਂ ਉਦੋਂ ਬੇਰੀ ਉਦੋਂ ਪਹਿਲੀਆਂ 'ਚ ਇਉਂ ਕਰਦੇ ਸੀ ਲੋਕ, ਬੇਰੀ ਤੋੜ ਕੇ ਆਪਣੀਆਂ ਵੀਕਾਂ ਬਣਾ ਲੈਂਦੇ ਸੀ, ਜਿਹਨੂੰ ਆਪਾਂ ਕਹਿੰਦੇ ਹਾਂ। ਅਸੀਂ 2 ਮਹੀਨੇ ਬੇਰੀਆਂ ਤੋੜਦੇ ਸੀ, ਮੁੜ ਕੇ ਜਾਣੀ ਵੀਕਾਂ ਲੱਗ ਜਾਂਦੀਆਂ ਹੁੰਦੀਆਂ ਸੀ, ਮਹੀਨੇ ਦਾ 700-800 ਡਾਲਰ ਲੱਗ ਜਾਂਦਾ ਸੀਗਾ। ਉਹ ਤੁਹਾਨੂੰ 21 ਵੀਕਾਂ ਮਿਲਦੀਆਂ ਸੀ ਉਸ ਟਾਈਮ 'ਤੇ ਸਾਨੂੰ, ਅਤੇ ਜਾਣੀ ਫਿਰ ਵੀ ਜਾਣੀ 700-800 ਮਹੀਨੇ ਦਾ ਸਾਨੂੰ ਆਈ ਜਾਂਦਾ ਸੀਗਾ।
ਹੂੰ
4 ਕੁ ਮਹੀਨੇ ਉਹ ਉਦੋਂ ਪੈਸੇ ਪੰਜ ਆਉਂਦੇ ਸੀਗੇ, ਤੁਹਾਡਾ ਵਧੀਆ ਖਾਣ ਪੀਣ ਤੁਰਿਆ ਰਿਹਾ ਸੀ।
ਤੇ ਜਦੋਂ ਮੰਨ ਲਓ ਸ਼ੁਰੂ 'ਚ ਆਏ ਸੀਗੇ, ਉਦੋਂ ਕਿੰਨੇ ਚਿਰ ਸੋਚ ਕੇ ਆਏ ਸੀ ਵੀ ਕਿੰਨੇ ਚਿਰ ਨੂੰ ਪਿੰਡ ਮੁੜਾਂਗੇ?
ਉਦੋਂ ਸੋਚਿਆ ਤਾਂ ਕੁਛ ਵੀ ਨਹੀਂ ਸੀ, ਉਹ ਤਾਂ ਐਵੇਂ ਸੋਚਿਆ ਵੀ ਚਲੋ ਕੋਈ ਬੱਚਾ ਹੈ, ਇਕੱਲਾ ਹੈਗਾ, ਮਗਰ ਉਹਦੇ ਚੱਲੇ ਆ ਵੀ ਬੱਚੇ ਤੇ ਪਰਿਵਾਰ ਦਾ ਹੁੰਦਾ ਹੀ ਆ ਮਾੜਾ ਮੋਟਾ ਸਹਾਰਾ, ਬੱਚੇ ਹੁੰਦੇ ਆ ਘਰੇ, ਗਾਂਹ ਜਵਾਕ ਹੋ ਜਾਂਦੇ ਆ, ਜਵਾਕਾਂ ਨੂੰ ਸਾਂਭਣ ਦਾ ਕੰਮ ਔਖਾ ਹੋ ਜਾਂਦਾ। ਦੋ ਜੀ ਜਿਹੜੇ ਹੁੰਦੇ ਉਹਨਾਂ ਤੋਂ ਇੱਕ ਫਿਰ ਬੱਚਾ ਸਾਂਭਦਾ, ਇੱਕ ਕੰਮ 'ਤੇ ਜਾਂਦਾ, ਗੁਜ਼ਾਰਾ ਨਹੀਂ ਚੱਲਦਾ। ਉਦੋਂ ਫਿਰ ਹੌਲੀ ਹੌਲੀ ਅਗਲਾ ਕਹਿਣਾ ਚਲੋ ਮਾਂ ਪਿਓ ਦੇ ਪੇਪਰ ਭਰ ਦਈਏ, ਅਤੇ ਮਾਂ ਪਿਓ ਆ ਜਾਂਦੇ ਸੀ ਉਦੋਂ ਸਾਲ 'ਚ ਹੀ, ਬਾਹਲਾ ਦੇਰ ਨਹੀਂ ਸੀ ਲੱਗਦਾ।
ਹੂੰ
ਜਿਹੜੇ ਸੀਗੇ ਜਿਨ੍ਹਾਂ ਦੇ ਨਾਲ ਪਰਿਵਾਰ ਦੇ ਬੱਚੇ ਆਉਣ ਵਾਲੇ ਸੀ, ਉਹਨਾਂ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ।
ਹੂੰ
ਜਿਹੜੇ ਇਕੱਲੇ ਮਾਂ ਪਿਓ ਸੀਗੇ ਉਹਨਾਂ ਨੂੰ ਕੋਈ ਟਾਈਮ ਨਹੀਂ ਸੀ ਲੱਗਦਾ।
ਨਹੀਂ, ਮੰਨ ਲਓ ਫਿਰ ਉਦੋਂ ਕੋਈ ਸੀਗਾ ਤੁਹਾਡੇ ਜਦੋਂ ਬੱਚਾ ਆਇਆ ਜਾਂ ਤੁਹਾਡੀ ਕੋਈ ਸੀਗੀ ਵੀ ਪੰਜਾਬ ਮੁੜਨਾ, ਤੇ ਪੱਕਾ ਹੀ ਬਸ ਵੀ ਸੀਗਾ ਵੀ ਬਸ ਐਬਸਫੋਰਡ ਤੋਂ ਨਿਕਲਣਾ, ਨਾ ਮੁੜਨ ਦੀ ਤੇ ਨਾ ਰਹਿਣ ਦੀ, ਮਤਲਬ ਕੋਈ ਪਲਾਨਿੰਗ ਨਹੀਂ ਸੀ।
ਨਹੀਂ, ਉਦੋਂ ਕੋਈ ਨਹੀਂ ਸੋਚ ਕੇ ਆਏ ਸੀ ਮੈਨੂੰ ਝੂਠ ਮਾਰ ਨਾ ਰਹਿਣ ਦੀ। ਹਾਂ ਹਾਂ, ਨਹੀਂ ਸੀ ਕੋਈ ਪਲੇਨ ਨਹੀਂ ਹਾਲੇ ਹੁਣ ਨਹੀਂ ਜੀ।
ਤੇ ਹੁਣ ਫਿਰ ਹੈ ਕੋਈ ਪਿੰਡ ਮੁੜਨ ਦੀ ਤੇ ਬਸ ਹੁਣ ਇੱਥੇ ਲਾ, ਮੰਨ ਲਾ ਇੱਥੇ ਗੰਗਾ ਨੂੰ ਫੁੱਲ ਜਾਣਗੇ ਹੈਂ, ਮੰਨ ਲਾ।
ਹਾਂ ਹਾਂ, ਇੱਥੇ ਹਾਂ ਹਾਂ
ਇਹ ਕੀ ਆ Canada 'ਚ ਜਿਹੜਾ ਆਇਆ ਇੱਥੋਂ ਦਾ ਹੀ ਹੋ ਗਿਆ ਫਿਰ?
ਇੱਥੋਂ ਦੀਆਂ ਜਾਣੀ ਪਹਿਲਾਂ ਜਿਸ ਤਰ੍ਹਾਂ ਸੁੱਖ ਸਹੂਲਤਾਂ ਸੀਗੀਆਂ, ਤੁਹਾਡੀ ਰਹਿਣੀ ਬਹਿਣੀ, ਇੱਥੋਂ ਦੇ ਕਾਨੂੰਨ ਕਾਇਦੇ, ਇੱਥੋਂ ਦੀ ਪੁਲਿਸ ਦਾ ਇੰਤਜ਼ਾਮ, ਮੈਡੀਕਲ ਦੀਆਂ ਸਹੂਲਤਾਂ, ਮੈਡੀਕਲ ਤੁਸੀਂ ਹੁਣ ਮਾੜਾ ਜਿਹਾ ਸਿੱਕ ਹੁੰਦੇ ਘਰੇ ਮਾੜੀ ਜਿਹੀ ਕਾਰਡ ਮਾਰੋ, ਤੁਹਾਨੂੰ ਤੁਹਾਡੇ ਗੱਡੀ ਬਾਹਰ 'ਚ ਖੜ੍ਹੀ ਐਂਬੂਲੈਂਸ ਆਈ, ਜਾਂ ਤੁਸੀਂ ਕਿਤੇ ਪੁਲਿਸ ਕੋਈ ਤੁਹਾਡੇ ਨਾਲ ਵੈਪਨ ਹੋ ਜਾਂਦਾ ਤਾਂ ਪੁਲਿਸ ਨੂੰ ਕਾਲ ਕਰੋ, ਤੁਹਾਡੇ ਕੋਲੇ 5 ਮਿੰਟਾਂ 'ਚ ਪੁਲਿਸ ਆ ਜਾਂਦੀ। ਇਹੋ ਜਿਹੀਆਂ ਚੀਜ਼ਾਂ ਦੇਖ ਕੇ ਇੱਥੇ ਹੁਣ ਬੰਦਿਆਂ ਦਾ ਇਹ ਮਨ ਹੁੰਦਾ ਵੀ ਚਲੋ ਇਹ Canada ਨੂੰ ਉੱਥੇ ਵੀ ਇਹੋ ਚੀਜ਼ਾਂ, ਪਰ ਨਹੀਂ, ਇੱਥੋਂ ਦੇ ਦੇਖ ਕੇ ਹਾਲਾਤ ਫਿਰ ਬੰਦਾ ਜਾਣੀ ਸੋਚਦਾ ਵੀ ਚਲੋ ਇੱਥੇ ਕੀ ਲੈਣਾ ਜਾ ਕੇ, ਜਿੰਨਾ ਚਿਰ ਜ਼ਿੰਦਗੀ ਹੈਗੀ ਦੇਖੋ ਇੱਥੇ ਰਹੋ, ਬੱਚਿਆਂ ਕੋਲੇ ਵੇਖੀ ਜਾਊਗਾ ਮਗਰੋਂ ਕੀ ਹੋਣਾ, ਨਾ ਹੀ ਕਿਸੇ ਨੇ ਅੱਗਾ ਦੇਖਿਆ ਜੀ।
ਨਹੀਂ, ਜਿਹੜਾ ਮੰਨ ਲਓ ਜਿਹੜੇ ਗਲੀਆਂ ਗੁਲੀਆਂ 'ਚ ਖੇਡੇ, ਜਿਹੜੇ ਪਿੰਡਾਂ 'ਚ ਖੇਡੇ, ਉਹ
ਉਹ ਤਾਂ ਹੁਣ ਯਾਦਾਂ ਆਉਣੀਆਂ ਜੀ, ਜੇ ਜਾਈਦਾ ਹਰ ਸਾਲ ਜਾਈਦਾ, ਇਉਂ ਤਾਂ ਨਹੀਂ ਹੁਣ ਇੱਕ ਹੀ ਨਹੀਂ ਗਏ, ਪਿਛਲੇ ਸਾਲ ਗਏ ਸੀਗੇ, ਉਦੋਂ ਪਿਛਲੇ ਸਾਲ ਨਹੀਂ ਸੀਗੇ, ਪਿਛਲੇ ਸਾਲ ਗਏ ਸੀ। ਉਂ ਤਾਂ ਜਾਈਦਾ ਉੱਥੇ 2-2 3-3 ਮਹੀਨੇ ਰਹੀਦੇ ਆ, ਉੱਥੋਂ ਦਾ ਹਾਲਾਤ ਦੇਖੀਦੇ ਸਾਰੀ, ਪਰ ਉਹ ਜ਼ਿੰਦਗੀ ਉੱਥੋਂ ਵਰਗੀ ਵੀ ਨਹੀਂ ਮਿਲਦੀ ਛੇਤੀ ਕਿਤੇ।
ਕੀ ਲੱਗਦਾ ਪੰਜਾਬ ਦੇ ਹਾਲਾਤ ਮਾੜੇ ਆ ਜ਼ਿਆਦਾ ਵੀ Canada ਦੇ ਜ਼ਿਆਦਾ ਚੰਗੇ ਆ? ਤੇ ਹੁਣ
ਨਹੀਂ ਮਾੜੇ ਨਹੀਂ, ਹੁਣ ਬਹੁਤ ਸੁਧਰੇ ਵੇ ਆ, ਜਾਣੀ ਅੱਗੇ ਨਾਲੋਂ ਪਹਿਲਾਂ ਕਾਫੀ ਫਰਕ ਪੈ ਗਿਆ ਸੀਗਾ ਮਾਰ ਮਰਾਈ ਦਾ, ਨਸ਼ਿਆਂ ਦਾ, ਸਾਡੇ ਦੇਖ ਕੇ ਲੋਕਾਂ ਨੂੰ, ਅਤੇ ਆਹ ਜਿਹੜੇ ਚੱਲੇ ਵੇ ਆ ਹਾਲਾਤ ਮਾਰ ਮਰਾਈ ਦੇ, ਚੋਰੀਆਂ ਜਾਂ ਇਸ ਕਰਕੇ ਬੰਦਾ ਥੋੜ੍ਹਾ ਜਿਹਾ ਧੜਕਦਾ ਨਹੀਂ। ਵੈਸੇ ਪੰਜਾਬ ਵਰਗਾ ਕੋਈ ਏਰੀਆ ਨਹੀਂ ਜੀ ਇੱਥੇ।
Canada ਦੇ ਹੁਣ ਦੇ ਹਾਲਾਤ ਕਿੱਦਾਂ ਦੇ ਫਿਰ?
ਹੁਣ ਦੇ ਹਾਲਾਤ ਠੀਕ ਆ ਜਿਸ ਹਿਸਾਬ ਨਾਲ ਇਹ ਸਰਕਾਰਾਂ ਚੱਲਦੀਆਂ, ਪਰ ਹੁਣ ਬਹੁਤ ਫਰਕ ਆ ਜਾਣੀ ਅੱਗੇ ਨਾਲੋਂ।
ਕਿਵੇਂ ਚੰਗੇ ਨੂੰ ਤੇ ਥੋੜਾ ਡਾਊਨ ਹੋਇਆ ਤੇ ਵਧਿਆ ਉੱਪਰ ਨੂੰ?
ਨਹੀਂ, ਥੋੜ੍ਹਾ ਜਿਹਾ ਡਾਊਨ ਹੋਇਆ,
ਕੀ ਕਿਉਂ ਕੀ ਡਾਊਨ ਹੋ ਗਿਆ ਇਹਦੇ 'ਚ ਹੁਣ ਮੰਨਦਾ
ਕਿਉਂਕਿ ਉਹ ਹੈ ਇੱਕ ਤਾਂ ਮਹਿੰਗਾਈ ਵੱਧ ਗਈ ਇੱਕ, ਹਾਂਜੀ, ਇੱਕ ਇੱਥੋਂ ਦੇ ਹਾਲਾਤ ਇਹੋ ਜਿਹੇ ਹੋ ਗਏ ਕਿ ਹੁਣ ਜੋ ਮਾਰ ਅੱਗੇ ਬਹੁਤ ਘੱਟ ਸੀ, ਹੁਣ ਗੈਂਗਵਾਰ ਇੱਥੇ ਵੀ ਹੋਣ ਲੱਗ ਗਈ, ਨਸ਼ਾ ਬਹੁਤ ਹੋ ਗਿਆ ਇੱਥੇ ਵੀ, ਹੁਣ ਸਪਲਾਈ ਚੱਲਦੀ ਆ ਦੇਖੋ।
ਜੀ? ਉਹ ਤਾਂ ਦੁਨੀਆ 'ਚ ਹੀ ਵੱਧ ਗਈ। ਹੂੰ ਹੂੰ ਇਹ ਗੱਲ ਸੱਚੀ ਹੈ ਵੀ ਤੁਹਾਡੇ ਤਾਂ ਕਹਿੰਦੇ BC ਚ ਆ ਕੇ ਕੋਈ 5 ਗ੍ਰਾਮ ਚਿੱਟਾ ਵੀ ਲੈ ਮਿਲਦਾ ਦੁਕਾਨਾਂ ਤੋਂ, ਵੀ ਮੰਨ ਲਾ ਚਿੱਟਾ ਵੀ ਲੈ ਸਕਦਾ ਕਾਨੂੰਨੀ ਤੌਰ ਤੇ?
ਹਾਂਜੀ, ਜਿੰਨਾ ਮਰਜ਼ੀ ਲੈ ਲਓ ਜੀ, 5 ਗ੍ਰਾਮ ਕੀ ਜਿੰਨਾ ਮਰਜ਼ੀ ਡੋਡੇ ਲੈ ਲਓ ਜਿੰਨੇ ਮਰਜ਼ੀ। ਪਹਿਲਾਂ ਤਾਂ ਇੱਥੇ ਬੜਾ ਡੋਡਿਆਂ ਦਾ ਕੰਮ ਚੱਲਿਆ ਸੀ, ਹੁਣ ਪੁਲਿਸ ਨੇ ਦੇਖ ਲਿਆ ਵੀ ਇਹ ਲੋਕ ਡੋਡੇ ਕਾਹਤੋਂ ਬੀਜਦੇ ਅਤੇ ਕਾਹਤੋਂ ਨੇ ਇਹ ਵੀ ਇੱਥੇ ਆਉਂਦੀਆਂ ਧਮਕੀਆਂ ਜੀ, ਇੱਥੇ ਵੀ ਆਉਂਦੀਆਂ ਆ।
ਹੂੰ ਤੇ ਗੈਂਗਸਟਰਾਂ ਦੇ ਫੋਨ ਇੱਥੇ ਵੀ ਲੋਕਾਂ ਨੂੰ ਆਉਂਦੇ ਆ,
ਹੁਣ ਥੋੜ੍ਹੇ ਚਿਰਾਂ ਦੀ ਗੱਲ ਆ, ਐਡਮਿੰਟਨ ਉਹ ਇਹ ਲੜਾਈ ਹੋ ਕੇ ਤੀ ਮੁੰਡਾ ਮਾਰਿਆ, ਤਕੜਾ ਕਾਰੋਬਾਰ ਸੀ ਉਹਦਾ।
ਆਪਣਾ ਦਾ ਕੰਮ ਚੱਲ ਪਿਆ।
ਇਸੇ ਤਰ੍ਹਾਂ ਹੀ ਸਰੀ ਹੁਣ ਗੈਂਗਵਾਰ ਬਹੁਤ ਚੱਲਦੀ ਆ, ਜਾਣੀ ਮਹੀਨੇ ਬਾਅਦ ਇੱਕ ਕਤਲ ਦੋ ਹੋ ਜਾਣੇ ਆ ਜੀ।
ਤੇ ਮੰਨ ਲਾ ਆਪਾਂ ਕਹੀਏ ਜਿਹੜੇ ਹੋਰ ਕਮਿਊਨਿਟੀਆਂ ਜਿਵੇਂ ਹੁੰਦੀਆਂ, ਮੰਨ ਲਾ ਸਰਦਾਰਾਂ ਨੂੰ ਜਿਹੜਾ ਹੈਗਾ, ਮੰਨ ਲਓ ਆਪਾਂ ਕਹੀਏ ਜਿਵੇਂ ਕਾਲਿਆਂ ਤੋਂ ਗੋਰੇ ਨਫ਼ਰਤ ਕਰਦੇ, ਇਦਾਂ ਹੈ ਆਪਣਾ ਜਲਸ ਕਰਦੇ ਲੋਕ,
ਹੈ ਜ਼ਹਿਰ ਥੋੜ੍ਹੀ ਜਿਹੀ ਹੈਗੀ ਆ, ਇੰਨੀ ਨਹੀਂ ਹੈਗੀ ਆ, ਜਾਣੀ ਦੇਖ ਕੇ ਬੰਦੇ ਨੂੰ ਉਹ ਜਰਦੇ ਨਹੀਂ ਗੇ ਸਰਦਾਰ ਨੂੰ ਵੀ ਲਾ ਲਓ।
ਮੰਨ ਲਓ ਕਿ ਉਹਨਾਂ ਦੀ ਤਰੱਕੀ ਦੇਖ ਕੇ ਜਾਂ ਉਹਨਾਂ ਦਾ ਸਿਸਟਮ ਦੇਖ ਕੇ।
ਹਾਂ ਹਾਂ ਹਾਂ, ਉਹਨਾਂ ਦੇ ਕਾਰੋਬਾਰ ਦੇਖ ਕੇ, ਉਹਨਾਂ ਦੇ ਘਰ ਆ ਵੱਡੇ ਪਾਏ ਦੇਖ ਕੇ ਜਾਣੀ ਬਹੁਤ।
ਤੇ ਤੁਸੀਂ ਜਵਾਕ ਦੇਖਦੇ ਹੋਗੇ ਹੁਣ ਇੰਡੀਆ ਤੋਂ ਆਉਂਦੇ ਆ, ਇੰਨੀਆਂ ਕੁੜੀਆਂ ਮੁੰਡੇ ਸਾਡੇ ਆਉਂਦੇ ਆ ਰੋਜ਼, ਕਿੱਦਾਂ ਦੇ ਹਾਲਾਤ ਆ ਉਹਨਾਂ ਦੇ?
ਹਾਂ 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 ਆਉਂਦੇ, ਹਾਂ ਹਾਂ, ਉਹਨਾਂ ਦੇ ਹਾਲਾਤ ਠੀਕ ਆ, ਪਰ ਹੁਣ ਉਹ ਹਿਸਾਬ ਨਾਲ ਠੀਕ ਨਹੀਂ, ਜਿੰਨੀ ਮਹਿੰਗਾਈ ਹੋ ਗਈ, ਉਹਨਾਂ ਦੇ ਖਰਚੇ ਵਧੇ ਵੇ ਆ। ਹੁਣ 30-30 35-35 ਲੱਖ ਲਾ ਕੇ ਉਹ ਆਉਂਦੇ ਆ ਲੋਕ, ਸਾਡੇ ਬੱਚੇ ਇੱਥੇ ਆ ਕੇ ਫਿਰ ਇੱਥੇ ਵਿਚਾਰੇ ਕੰਮ ਕਰਦੇ ਆ, ਕੰਮ ਵੀ ਉਹਨਾਂ ਨੂੰ ਪੂਰਾ ਨਹੀਂ, ਗੌਰਮੈਂਟ ਦੀ 20 ਘੰਟੇ ਅਲਾਊਡ ਆ, ਉਹ ਹਿਸਾਬ ਨਾਲ ਕੰਮ 'ਤੇ ਪੈਸੇ ਵੀ ਨਹੀਂ ਬਣਦੇ।
ਕਿਉਂਕਿ ਪਿਆਂ ਘੱਟ ਹੈ, ਖਰਚੇ ਜ਼ਿਆਦੇ ਆ। ਇਸ ਕਰਕੇ 1800, 1700, 1500 ਬੇਸਮੈਂਟ ਦਾ ਦੇ ਕੇ, ਬਾਕੀ ਖਰਚਾ ਕੱਢ ਕੇ, ਫਿਰ ਖਾਣ ਪੀਣ ਕੱਢ ਕੇ ਬਹੁਤ ਜਾਣੀ ਫਰਕ ਪੈਂਦਾ।
ਕੀ ਲੱਗਦਾ ਜਿਵੇਂ ਤੁਹਾਨੂੰ 24 ਸਾਲ ਹੋ ਗਏ ਮੰਨ ਲਓ ਇੱਥੇ ਆਇਆਂ ਨੂੰ, ਤੇ ਹੁਣ ਜਿਹੜੇ ਅੱਜ ਆਏ ਆ ਇਹ ਕਿੰਨੇ ਚਿਰ 'ਚ ਸੈੱਟ ਹੋਣਗੇ?
ਇਹ ਜੀ ਬਹੁਤ ਮੁਸ਼ਕਲ ਹੈ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਮੁਸ਼ਕਲ ਹੈ। ਇਹਨਾਂ ਨੂੰ ਬਹੁਤ ਜੱਦੋ-ਜਹਿਦ ਕਰਨੀ ਪਊਗੀ, ਫਿਰ ਇਹ ਜਾ ਕੇ ਮਾੜਾ ਮੋਟਾ ਉਹਦੇ ਪੈਰਾਂ ਸਿਰ ਖੜ੍ਹੇ ਹੋ ਸਕਦੇ ਆ।
ਤੇ ਕੀ ਕਹਿ
ਘਰ ਲੈਣਾ ਬਹੁਤ ਮੁਸ਼ਕਲ ਹੋ ਜੂਗਾ, ਕਿਉਂਕਿ ਗੌਰਮੈਂਟ ਨੇ ਮੋਰਗੇਜ ਰੇਟ ਵਧਾਏ ਹੋਏ ਆ। ਘਰਾਂ ਦੀ ਜਿਹੜੀ ਹੈ ਆਪਣੀ ਜਿਹੜੀ ਸੀ ਇਹ ਬਹੁਤ ਵੱਧ ਗਈ ਹੈ। ਅੱਗੇ ਘਰ ਇੱਥੇ ਮਹਾਂ 4-5 ਨੂੰ ਮਿਲ ਜਾਂਦਾ ਸੀ ਲੱਖ ਨੂੰ, ਫਿਰ 7-8 ਨੂੰ ਹੋ ਗਿਆ। ਹੁਣ ਇੱਥੇ ਘਰ 1500-1600 ਤੋਂ ਵਧੀਆ ਚੰਗਾ ਮਿਲਦਾ। ਇੰਨੇ ਪੈਸੇ ਲਾ ਕੇ ਅਗਲਾ ਕਿਵੇਂ ਖਰਚੇ ਪੂਰੇ ਕਰੂਗਾ?
ਇਹ ਇੱਕ ਮੈਨੂੰ ਐਸਾ ਵੀ ਮੰਨ ਲਓ ਹੁਣ ਆਇਲਸ ਹੋਇਆ, ਕੁੜੀਆਂ ਜਿਵੇਂ ਤੁਸੀਂ ਵੀ ਦੇਖਿਆ, ਜਦੋਂ ਤੁਸੀਂ ਆਪਣੀਆਂ ਧੀਆਂ ਨੂੰ ਜਦੋਂ ਦਾਜ ਦੇ ਕੇ ਵਿਆਹਿਆ ਹੋਣਾ ਜਾਂ ਆਪਣੀਆਂ ਚਾਚੇ ਮਾਸੇ ਤਾਏ ਦੀਆਂ ਕੁੜੀਆਂ ਨੂੰ, ਹਨਾ, ਪਰ ਜੇ ਆਪਾਂ ਦੇਖੀਏ ਆਇਲਸ ਦੇ ਕਰਕੇ ਜਾਂ ਬਾਹਰ ਆਉਣ ਕਰਕੇ ਕੁੜੀਆਂ ਦੀ ਕਦਰ ਤਾਂ ਪਈ ਹੈ।
ਹੂੰ ਹੂੰ ਕੁੜੀਆਂ ਦੀ ਪਈ ਆ, ਪਰ ਓਨੀ ਨਹੀਂ ਜੇ ਆਖੀ ਤਾਂ ਉਸ ਹਿਸਾਬ ਨਾਲ, ਕਿਉਂਕਿ ਕੁੜੀਆਂ ਵੀ ਅੱਜ ਕੱਲ੍ਹ ਇੱਥੇ ਸਾਡੇ ਵਿਚਾਰੀਆਂ ਬਹੁਤ ਮਿਹਨਤ ਕਰਨੀ ਪੈਂਦੀ ਉਹਨਾਂ ਨੂੰ।
ਕਿਵੇਂ?
ਬਾਕੀ ਜੇ ਮੀਆਂ ਬੀਬੀ ਹੈਗੇ ਆ ਤਾਂ ਜਾਂ ਮਾੜੀ ਮੋਟੀ ਕੀ ਗੱਲਬਾਤ ਹੈਗੀ, ਤਲਾਕ 'ਤੇ ਕਈ ਵਾਰ ਗੱਲਾਂ ਚੱਲੀਆਂ ਜਾਂਦੀਆਂ ਉਹਨਾਂ ਦੀਆਂ, ਬੁਰੇ ਹਾਲ ਬੌਂਕੇ ਦਿਹਾੜੇ ਹੋ ਜਾਂਦੇ ਆ। ਹੁਣ ਜਿਹੜਾ ਹੁਣ ਨਵਾਂ ਟ੍ਰੈਂਡ ਚੱਲਿਆ ਵਾ ਕੁੜੀਆਂ ਮੁੰਡਿਆਂ ਦਾ ਆਉਣ ਦਾ, ਵੀ ਤੂੰ ਮੈਂ ਆ ਆਇਲਸ ਕਰ ਲਈ ਆ, ਮੇਰੇ 7 ਨੰਬਰ ਆ, ਤੁਸੀਂ ਇੰਨਾ ਪੈਸਾ ਲਾ ਦਿਓ, ਅਸੀਂ ਐਂ ਕਰਾਂਗੇ, ਤੁਹਾਨੂੰ ਆ ਦੇ ਦਿਆਂਗੇ। ਇਹੋ ਜਿਹੇ ਕੰਮ ਕਰਕੇ ਲੋਕ ਸਾਡੇ ਬਹੁਤ ਜਾਣੀ ਪਏ ਵੇ ਆ ਕੰਮਾਂ 'ਚ।
ਤੇ ਜਿਹੜਾ ਆਉਣ ਵਾਲਾ ਜਿਹੜਾ ਸਮਾਂ ਫੋਰ ਐਗਜ਼ਾਮਪਲ ਵੀ ਜਿਵੇਂ ਹੁਣ ਤੁਹਾਡੇ ਆ, ਜਿਵੇਂ ਮੰਨ ਲਾ ਇੱਥੇ ਇਹ ਹੈਗਾ ਵੀ ਪੰਜਾਬੀਆਂ ਦੇ ਜਿਹੜੇ ਕਈ ਘਰਾਂ ਦੇ ਬਜ਼ੁਰਗ ਆ ਜਿਹੜੇ ਉਹ ਜਿਹੜਾ ਹੈਗਾ ਜਾਂ ਤਾਂ ਛੱਡ ਜਾਂਦੇ ਆ ਘਰ ਜਾਂ ਛਡਾ ਦਿੰਦੇ ਆ ਜਾਂ ਬੱਚੇ ਛੱਡ ਕੇ ਚਲੇ ਜਾਂਦੇ ਆ, ਕਿੱਦਾਂ ਦਾ ਇਹ ਹਾਲਾਤ ਹੈ?
ਇਹ ਜੀ ਦੇਖੋ ਦੇਖ ਡਿਪੈਂਡ ਕਰਦਾ ਘਰ ਦੇ ਸਿਰ 'ਤੇ ਵੀ ਜੇ ਤੁਸੀਂ ਮਾਂ ਪਿਓ ਠੀਕ ਆ ਤਾਂ ਚੱਲੀ ਜਾਂਦੀ ਗੱਡੀ, ਜੇ ਕੋਈ ਮਾੜਾ ਮੋਟਾ ਵਿੱਚ ਫਰਕ ਪੈ ਜਾਂਦਾ ਨਹੁੰਆਂ ਦਾ ਤਾਂ ਫਿਰ ਉੱਥੇ ਘਰ ਉਹਨਾਂ ਨੂੰ ਕਹੀ।
ਨਹੀਂ, ਜਿਵੇਂ ਮੰਨ ਲਾ ਨੂੰਹਾਂ ਸੱਸਾਂ ਤੁਹਾਡੇ ਵੇਲੇ ਸੀ, ਮੰਨ ਲਾ ਜੇ ਨੂੰਹ ਅੱਗੇ ਸੱਸ ਨੂੰ ਟੋਕ ਦਿੰਦੀ ਸੀ, ਸੌਰੀ ਸੱਸ ਨੂੰਹ ਨੂੰ ਟੋਕ ਦਿੰਦੀ ਸੀ, ਇੱਥੇ ਟੋਕ ਲੈਂਦੀ ਹੈ?
ਹਾਂਜੀ, ਇੱਥੇ ਜੀ ਆਪਦਾ ਸਾਰਾ ਕੰਟਰੋਲ ਕਰਕੇ ਚੱਲਦੀਆਂ। ਇੱਥੇ ਵੀ ਬਥੇਰਾ ਫਰਕ ਪੈਂਦਾ, ਜਦੋਂ ਪੈਂਦੀ ਹੈ ਕੋਈ ਗੱਲਬਾਤ ਹੋਵੇ ਤਾਂ ਉਹ ਕਹਿੰਦੀ ਹੈ ਤੂੰ ਮੈਨੂੰ ਕੌਣ ਹੁੰਦੀ ਹੈ ਕਹਿਣ ਵਾਲੀ, ਮੈਂ ਵੀ ਬਰਾਬਰ ਕਮਾਉਣੀ ਹੈ ਘਰ ਵਾਲੇ ਦੇ। ਇਸ ਕਰਕੇ ਫਿਰ ਉਹਨਾਂ ਦਾ ਵੀ ਦੇਖਣਾ ਪੈਂਦਾ, ਉਹਨਾਂ ਨੂੰ ਸਾਰਾ ਕੁਝ ਕਰਨਾ ਪੈਂਦਾ।
ਤੇ ਬੱਚੇ ਛੱਡ ਕੇ ਚਲੇ ਜਾਂਦੇ 16 ਸਾਲ ਤੋਂ ਬਾਅਦ, ਤੇ ਇਹ ਵੀ ਘਰਾਂ ਤੇ ਡਿਪੈਂਡ ਹੈ।
ਨਹੀਂ ਨਹੀਂ, ਕਈ ਵਾਰ ਇਹ ਤਾਂ ਸਭ ਝੂਠ ਆ, ਛੱਡ ਕੇ ਨਹੀਂ ਜਾਂਦੇ। ਵੈਸੇ ਉਹ ਉਹਨਾਂ ਦੀ ਰਜ਼ਾਮੰਦੀ ਹੋਵੇ ਤਾਂ ਉਹ ਕਹਿ ਦਿੰਦੇ ਆ ਵੀ ਅਸੀਂ ਚਲੋ ਹੋਮ 'ਤੇ ਤੁਹਾਨੂੰ ਛੱਡ ਆਉਂਦੇ ਹਾਂ ਵੀ ਤੁਸੀਂ ਉੱਥੇ ਆਪਦਾ ਗੁਜ਼ਾਰਾ ਕਰ ਲਿਓ। ਪੈਸੇ ਦਿੰਦੇ ਰਹਿੰਦੇ ਉਹਨੂੰ ਇੰਨੇ, ਜਿਹੜੀ ਪੈਨਸ਼ਨ ਹੁੰਦੀ ਉਹ ਨਹੀਂ।
ਨਹੀਂ, ਉਹ ਬਜ਼ੁਰਗਾਂ ਦੀ ਗੱਲ ਦੱਸ ਰਿਹਾ ਮੈਂ, ਬੱਚਿਆਂ ਦੀ ਗੱਲ ਕਰਾਂ।
ਹਾਂ ਵੀ
ਜਿਹੜਾ ਤੁਹਾਡੇ ਮੰਨ ਲਾ ਛੋਟੇ ਬੱਚੇ ਜਿਹੜਾ 16 17 ਸਾਲ ਦਾ ਹੋ ਜਾਂਦਾ, ਉਦੋਂ ਘਰ ਛੱਡ ਕੇ ਚਲਾ ਜਾਂਦਾ ਪੰਜਾਬੀਆਂ ਦਾ ਬੱਚਾ ਤੇ ਨਾਲ ਹੀ ਰਹਿੰਦਾ।
ਨਹੀਂ ਨਹੀਂ, ਨਾਲ ਹੀ ਰਹਿੰਦੇ ਆ ਉਹ, ਇੰਨਾ ਚਿਰ ਨਹੀਂ ਜਾਂਦੇ। ਉਹ ਉਦੋਂ ਜਾਂਦੇ ਆ ਜਦੋਂ ਵੀ ਹਾਂ ਅਸੀਂ ਹੁਣ ਪਰਿਵਾਰ ਨਾਲ ਰਜ਼ਾਮੰਦੀ ਆ ਸਾਡੀ ਇੰਨੇ।
ਤੇ ਨਹੀਂ ਅੱਗੇ ਜਿਵੇਂ ਮੰਨ ਲਾ ਕਿ ਇਹਦਾ ਮੁੰਡਾ ਮਾੜਾ ਨਿਕਲ ਜਾਂਦਾ ਸੀਗਾ ਤਾਂ ਅਗਲਾ ਪਾਲ ਲੈਂਦਾ ਸੀਗਾ, ਪੋਤਾ ਜਿਹੜਾ ਘਰ ਸਾਂਭ ਲੈਂਦਾ ਸੀ।
ਕਈ ਛੱਡ ਕੇ ਵੀ ਚਲੇ ਜਾਂਦੇ ਜਿਹੜੇ ਹੈਗੇ।
ਜੇ ਇੱਥੇ ਮੁੰਡਾ ਮਾੜਾ ਨਿਕਲ ਜੇ ਪੋਤੇ ਵੱਲ ਤੱਕ ਪਹੁੰਚੋਗੇ?
ਹਾਂ, ਨਹੀਂ, ਇਹ ਤਾਂ ਹਾਲਾਤ ਹੀ ਦੱਸਦੇ ਆ ਜੀ ਉਹਨਾਂ ਦੇ ਫਿਰ ਵੀ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ।
ਮਤਲਬ ਇੱਥੇ ਆ ਵੀ ਜੇਕਰ ਤੁਹਾਡੀ ਇੱਕ ਪੀੜ੍ਹੀ ਮੰਨ ਲਓ ਰੱਬ ਨਾ ਕਰੇ ਕੋਈ ਮਾੜੇ ਰਾਹ ਪੈ ਗਈ, ਤਾਂ ਫਿਰ ਉਹ ਮਤਲਬ ਆਉਣ ਵਾਲਾ ਜਿਹੜਾ ਸਾਰਾ ਕੁਝ ਹੀ ਖਤਮ ਹੋ ਜਾਂਦਾ।
ਹੂੰ ਹੂੰ ਉਹ ਸਾਰਾ ਖਤਮ। ਹਾਂਜੀ ਹਾਂਜੀ, ਉਹ ਤਾਂ ਇਸੇ ਤਰ੍ਹਾਂ ਹੀ ਚਲਿਆ ਜਾਂਦਾ ਜੀ ਫਿਰ, ਕਿਉਂਕਿ ਨਾ ਉਹ ਘਰ ਦਾ ਰਹਿੰਦਾ ਨਾ ਘਾਟ ਦਾ ਰਹਿੰਦਾ ਜੀ ਸਿਸਟਮ।
ਇਹ ਹੈਗਾ। ਫਿਰ ਤੁਸੀਂ ਤਾਂ ਜਾਂਦੇ ਰਹਿੰਦੇ ਹੋਵੋਗੇ, ਮੰਨ ਲਓ ਤੁਸੀਂ ਹੁਣ ਪੈਨਸ਼ਨਰ ਹੋ, ਮੰਨ ਲਓ ਉੱਥੇ ਆਪਾਂ ਕਹੀਏ ਜਿਹੜਾ ਹੈਗਾ ਤਾਸ਼ ਤੂਸ ਖੇਡਣ ਹੈ ਨਾ, ਤੇ ਫਿਰ ਕੀ ਗੱਲਾਂ ਚੱਲਦੀਆਂ ਰਹਿੰਦੀਆਂ ਸਾਰੀ ਦਿਹਾੜੀ?
ਹਾਂਜੀ ਹਾਂਜੀ ਹਾਂਜੀ। ਬਸ ਉੱਥੇ ਆਹੀ ਗੱਲਾਂ ਬਾਤਾਂ ਜੀ ਘਰਾਂ ਦੀਆਂ ਤੇ ਆਪਦੀਆਂ ਬਸ ਤਾਸ਼ ਦੀਆਂ ਹੀ, ਵੀ ਚਲੋ ਖੇਡੋ 2 ਘੰਟੇ, ਜਿਹੜਾ ਟਾਈਮ ਇੱਥੇ ਲੰਘਦਾ ਉਹ ਠੀਕ ਹੈ, ਬਾਕੀ ਤਾਂ ਜਿਹੜਾ ਕੁਛ ਹੈਗਾ ਹੈਗਾ ਜੀ।
ਨਹੀਂ, ਪੰਜਾਬ ਦੇ ਹਾਲਾਤਾਂ ਬਾਰੇ ਗੱਲ ਹੁੰਦੀ ਹੈ?
ਪੰਜਾਬ ਦੇ ਹਾਲਾਤਾਂ ਬਾਰੇ ਬਹੁਤ ਘੱਟ ਗੱਲਾਂ ਹੁੰਦੀਆਂ, ਬਸ ਇਹੋ ਸੋਚਦੇ ਆ ਵੀ ਹਾਂ ਕਦੋਂ ਜਾਣਾ, ਵੀ ਤੈਂ ਕਦੋਂ ਚੱਲਣਾ, ਕਿੰਨੇ ਮਹੀਨੇ ਲਾਉਣੇ ਆ, ਕੀ ਕੁਛ ਕਰਨਾ ਹੈ ਕੀ ਉੱਥੇ, ਬਸ ਇਹੋ ਜਿਹੇ ਗੱਲਾਂ ਬਾਤਾਂ।
ਜਿਵੇਂ ਮੰਨ ਲਓ ਹੁਣ ਪੰਜਾਬ ਦੀਆਂ ਸਰਕਾਰਾਂ ਸਰਕੂਰਾਂ ਬਣਦੀਆਂ ਜਾਂ ਕੋਈ ਚੀਜ਼ ਹੁੰਦੀ ਆ, ਉੱਥੇ ਕੋਈ ਵੀ ਘਟਨਾਕ੍ਰਮ ਹੁੰਦਾ, ਉਹਦੇ ਬਾਰੇ ਹਾਲਾਤ, ਉਹਦੇ ਬਾਰੇ ਗੱਲਾਂ ਹੁੰਦੀਆਂ ਤੇ
ਹਾਂਜੀ ਹਾਂਜੀ। ਉਹਦੇ ਬਾਰੇ ਹੁੰਦੀਆਂ ਵੀ ਕਿਉਂ ਇਸ ਵਾਲੇ ਪੰਜਾਬੀਆਂ ਨਾਲ ਜਹਿਲਸ ਕਰਦੇ ਆ, ਸੈਂਟਰ ਸਰਕਾਰ ਸਾਡੀ ਕਿਸਾਨਾਂ ਦੇ ਮਗਰ ਪਈ ਵੀ ਹੈ, ਮਾੜੀ ਗੱਲ ਆ, ਇਹ ਸਾਰਾ ਕਮਾ ਕੇ ਦਿੱਤਾ, ਹਰਿਆ ਨਵਾਂ ਲਿਆਂਦਾ ਸੀਗਾ ਰੈਵੋਲੂਸ਼ਨ ਸਾਡੇ ਕਿਸਾਨਾਂ ਨੇ, ਅੰਨਦਾਤਾ ਬਣਾਇਆ ਸੀਗਾ, ਇਹਦੇ ਮਗਰ ਕਿਉਂ ਪਈ ਸਰਕਾਰ, ਬਸ ਇਹੋ ਜਿਹੀਆਂ ਗੱਲਾਂ ਬਾਤਾਂ ਉੱਥੇ ਚੱਲਦੀਆਂ ਰਹਿੰਦੀਆਂ।
ਹੂੰ ਹੂੰ ਮਤਲਬ ਇੱਕ ਲਾਸਟ ਸਵਾਲ, ਜਦੋਂ ਲੋਕਾਂ ਦੇ ਘਰੇ ਤੁਸੀਂ ਦੇਖਿਆ ਹੋਣਾ ਵੀ ਮਣ ਦਾਣੇ ਹੁੰਦੇ ਸੀਗੇ ਹਨਾ, ਮਤਲਬ ਦੋ ਦੋ ਮਣ ਵੱਧ ਤੋਂ ਵੱਧ ਕਿੱਲੇ ਚੋਂ ਦਾਣੇ ਹੁੰਦੇ, ਉਦੋਂ ਤਾਂ ਲੋਕਾਂ ਨੇ ਪੰਜਾਬ ਛੱਡਿਆ ਨਹੀਂ।
ਹਾਂਜੀ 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 ਹਾਂਜੀ।
ਉਦੋਂ ਪਹਿਲਾਂ ਜਦੋਂ ਸਿਰਾਂ ਦੇ ਮੁੱਲ ਪਏ, ਜੰਗਲਾਂ 'ਚ ਰਹੇ, ਉਦੋਂ ਵੀ ਨਹੀਂ ਛੱਡਿਆ।
ਉਦੋਂ ਵੀ ਨਹੀਂ ਛੱਡਿਆ। ਹਾਂ,
ਤੇ ਹੁਣ ਕਿਹੜੇ ਇਹੋ ਜਿਹੇ ਹਾਲਾਤ ਬਣ ਗਏ ਵੀ ਪੰਜਾਬ ਛੱਡਣ?
ਬਸ ਹੁਣ ਕੁਦਰਤ ਵਾਲੀ ਜਿੱਧਰ ਨੂੰ ਖਿੱਚ ਪੈ ਜਾਂਦੀ ਲੋਕਾਂ ਦਾ, ਜਿੱਧਰ ਨੂੰ ਝੁਕਾਅ ਹੋ ਜਾਂਦਾ, ਅਗਲਾ ਕਹਿੰਦਾ ਮੈਂ ਵੀ ਜਾਵਾਂ ਕੈਨੇਡਾ, ਫਲਾਣੇ ਦਾ ਮੁੰਡਾ ਗਿਆ ਮੈਂ ਵੀ ਜਾਵਾਂ ਕੈਨੇਡਾ, ਭਾਵੇਂ 20 ਲੱਖ ਲੱਗ ਜੇ, 30 ਲੱਖ ਲੱਗ ਜੇ।
ਹੂੰ ਹੂੰ
ਹੁਣ ਆਏ ਕਈ ਦੇਖੋ ਦੇਖੀ ਸਾਡੇ ਲੋਕ ਉੱਥੇ ਪੱਟੇ ਗਏ ਆ ਸਾਡੇ ਏਜੰਟਾਂ ਦੇ ਰਾਹੀਂ। ਬਾਕੀ ਏਜੰਟਾਂ ਨੇ ਵੀ ਬਹੁਤ ਪੈਸਾ ਕਮਾਇਆ ਇਹਨਾਂ ਲੋਕਾਂ ਦੇ ਨਾਲ ਆ ਕੇ।
30-35 ਲੱਖ ਰੁਪਏ ਜਿਹੜਾ ਲਾ ਕੇ ਆ ਜਾਂਦੇ ਅੱਜ ਦੇ ਘਰੇ, ਫਿਰ ਪੂਰਾ ਕਿੰਨੇ ਟਾਈਮ 'ਚ ਕਰਕੇ ਜਾਣਗੇ ਉਹ?
ਉਹ ਤਾਂ ਜੀ ਹੁਣ ਪਰਮਾਤਮਾ ਹੀ ਦੱਸ ਸਕਦਾ ਵੀ ਕਿਵੇਂ ਕਮਾਈ ਹੁੰਦੀ ਹੈ ਤੇ ਕਿਵੇਂ ਕਰਨਾ ਉਹਨੇ।
ਨਹੀਂ, ਦੱਸੋ ਫਿਰ ਕੋਈ ਦੱਸਣ ਨੂੰ ਵੀ ਤੁਹਾਡੇ ਹਿਸਾਬ ਨਾਲ ਮੰਨ ਲਓ ਜੇ ਬੰਦੇ ਨੇ 30-35 ਲੱਖ ਲਾ ਕੇ ਆ ਗਿਆ, ਜਵਾਕ ਨੇ ਫੀਸਾਂ ਹੀ ਭਰਨੀਆਂ, ਅਗਾਂਹ ਹੋਰ ਵੀ ਕਰਨਾ, ਜਾਂ ਚਾਹੇ PR ਵੀ ਆ ਜਾ ਬੰਦਾ।
ਉਹ ਇਉਂ ਹੈ ਵੀ ਹਾਂ ਹਾਂ ਹਾਂ, ਉਹ ਫਿਰ ਵਿਚਾਰਾ ਡਬਲ ਮਿਹਨਤ ਕਰਦਾ ਜੀ, ਪਹਿਲਾਂ ਇੱਕ ਥਾਂ ਸ਼ਿਫਟ ਲਾਉਂਦਾ, ਫਿਰ ਦੂਜੀ ਥਾਂ ਸ਼ਿਫਟ ਲਾਉਂਦਾ ਵਿਚਾਰਾ, ਸ਼ਿਫਟਾਂ ਲਾਉਂਦਾ ਵਿਚਾਰਾ, ਉਹ ਇੰਨਾ ਚਲਾ ਜਾਂਦਾ ਵੀ ਚੱਲ ਮੈਂ ਹੁਣ ਪੈਸਾ ਕਮਾ ਕੇ ਮਗਰ ਵੀ ਉਹਨਾਂ ਬਾਪੂ ਨੇ ਲਾਏ ਆ ਮੇਰੇ ਨੇ।
ਹੂੰ ਹੂੰ
ਉਸ ਤੋਂ ਬਾਅਦ ਫਿਰ ਜਾ ਕੇ ਵਿਚਾਰਾ ਮਾੜਾ ਮੋਟਾ ਆਪਦੇ ਪੈਰਾਂ ਸਿਰ ਹੁੰਦਾ।
ਤੇ ਫਿਰ ਅੰਤ ਤੇ ਕੀ ਕਹੋਗੇ ਪੰਜਾਬੀਆਂ ਨੂੰ ਜਿਹੜੇ ਮੰਨ ਲਓ ਜਿਹੜੇ ਹਜੇ ਕੈਨੇਡਾ ਵਾਲੇ ਜਹਾਜ਼ ਕੰਨੀ ਦੇਖਦੇ ਆ?
ਅੰਤ ਤੇ ਇਹੀ ਕਹਾਂਗੇ ਵੀ ਸੋਚ, ਉਹਨਾਂ ਨੂੰ ਇਹੋ ਕਹਾਂਗੇ ਵੀ ਸੋਚ ਕੇ ਆਓ ਭਰਾਓ, ਆਪਦਾ ਦੇਖ ਕੇ ਪੈਰ ਪਸਾਰੋ, ਜਿੰਨੀ ਚਾਦਰ ਹੈਗੀ ਆ।
ਹਾਂ,
ਜੇ ਤੁਸੀਂ ਵੱਧ ਪੈਰ ਪਸਾਰੋਗੇ, ਵੱਧ ਖਰਚੇ ਕਰੋਗੇ, ਉਹ ਤੁਹਾਡਾ ਫਿਰ ਗੌਰਮੈਂਟ ਦੇ ਘਰੇ ਜਾਣਾ ਪੈਸਾ, ਉਹ ਨਹੀਂ ਤੁਹਾਨੂੰ ਜੋੜਨਾ ਹੈ।
ਉਹ ਨਹੀਂ ਮਿਲਣਾ।
ਹਾਂਜੀ ਹਾਂਜੀ।
ਸੋ ਮੰਨ ਲਓ ਜਿਹੜੀਆਂ ਹੁਣ ਜਿਹੜਾ ਤੁਸੀਂ ਬੇਰੀਆਂ ਦੀ ਗੱਲ ਕੀਤੀ ਸੀ, ਬੇਰੀਆਂ ਜਿਹੜੀਆਂ ਪਹਿਲਾਂ ਹਜੇ ਵੀ ਉਨੀ ਆ ਵੀ ਬੰਦੇ ਵੱਧ ਗਏ ਤੋੜਨ ਵਾਲੇ ਤਾਂ ਕਰਕੇ ਘਟ ਗਿਆ ਕੰਮ, ਤਾਂ ਕੰਮ ਘਟ ਗਿਆ।
ਬੇਰੀਆਂ ਹਾਂਜੀ ਵੱਧ ਗਏ, ਹਾਂਜੀ ਹਾਂਜੀ ਵੱਧ ਗਏ। ਬਾਕੀ ਹੁਣ ਮਸ਼ੀਨਾਂ ਚੱਲ ਪਈਆਂ ਜੀ, ਜਿਹੜੀ ਵੱਡੀ ਮੇਨ ਚੀਜ਼ ਹੈ।
ਅੱਛਾ।
ਅੱਗੇ ਲੋਕ ਮਸ਼ੀਨਾਂ ਨਾਲ ਘੱਟ ਤੋੜਦੇ ਸੀ, ਹੱਥੀਂ ਜ਼ਿਆਦਾ ਤੋੜਦੇ ਸੀਗੇ।
ਹਾਂ।
ਹੱਥੀਂ ਤੋੜਨ ਵਾਲੀ ਬੇਰੀ ਵੇਖਦੀ ਵੀ ਮਹਿੰਗੀ ਹੈ, ਹੁਣ ਵੀ ਮਹਿੰਗੀ ਵੇਖਦੀ ਆ, ਕਿਉਂਕਿ ਖਾਂਦੇ ਆ, ਉਹਦੇ 'ਚ ਜੂਸ ਨਿਕਲਦਾ, ਉਹਦਾ ਆਪਣਾ ਵੈਰ ਬਣਦਾ, ਇਹ ਸਾਰੀ ਚੀਜ਼ਾਂ ਬਣਦੀਆਂ ਉਹਦੇ।
ਹੂੰ ਹੂੰ
ਉਦੋਂ ਮਸ਼ੀਨਾਂ ਬਹੁਤ ਘੱਟ ਸੀ, ਹੁਣ ਮਸ਼ੀਨਾਂ ਹਰੇਕ ਬੰਦੇ ਦੀ ਰੱਖੀ ਵੀ ਆ, ਚਾਹੇ 10 ਏਕੜ ਵਾਲਾ ਚਾਹੇ 15 ਏਕੜ ਵਾਲਾ, ਜਿਹੜੇ ਵੱਡੇ ਉਹਨਾਂ ਦੀਆਂ ਦੋ ਦੋ ਤਿੰਨ ਤਿੰਨ ਰੱਖੀਆਂ ਵੀਆਂ।
ਹੂੰ ਹੂੰ
ਇਸ ਕਰਕੇ ਹੁਣ ਉਹ ਮਸ਼ੀਨਾਂ ਨਾਲ ਪਹਿਲਾਂ ਥੋੜ੍ਹੀ ਬਹੁਤੀ ਹੱਥੀਂ ਤੜਾ ਦੇ, ਮੁੜ ਕੇ ਮਸ਼ੀਨਾਂ ਫੇਰ ਦਿੰਦੇ ਆ ਜੀ।
ਚਲੋ ਬਾਪੂ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।